ਸਰ ਕਿਤਨ ਦਿਨ ਅੱਜ ਡੜਬਾ ਦੇ ਵਿੱਚ ਇੱਕ ਰੇਡ ਕੀਤੀ ਗਈ ਹੈ ਜੀ ਫੂਡ ਸੈਕਟਰ ਲੈ ਕੇ ਕੀ ਕੁਝ ਬRAND ਹੋਇਆ ਕਿਹੜੀ ਫਰਮ ਹੈ ਜੀ ਮਾਨ ਜੋ ਡਿਪਿਕ ਮਿਸ਼ਰਾ ਜਿਤਿੰਦਰ ਜੋਰਵਾਲ ਜੀ ਦੇ ਦਿਸਾਨ ਹੋਈ ਇਸ਼ਾਨੇ ਮੁਤਾਬਕ ਅੱਜ ਅਸੀਂ ਡੜਬਾ ਦੇ ਵਿੱਚ ਇੱਕ ਸੰਦੀਪ ਮਿਲਕ ਮਿਲਕ ਸੈਂਟਰ ਦੇ ਵਿੱਚ ਰੇਡ ਕੀਤੀ ਸੀ ਤੇ ਉੱਥੋਂ ਪਨੀਰ ਤੇ ਦੁੱਧ ਦੇ ਸੈਂਪਲ ਲਏ ਗਏ ਤੇ ਉਹਨਾਂ ਆਪਣਾ ਜਿਹੜਾ ਸਾਰਾ ਸਮਾਨ ਸੀ ਜਿੱਥੇ ਉਹ ਆਪਣਾ ਰਾਮ ਡੀਅਰ ਸਟੋਰ ਕਰਦਾ ਸੀ ਜਿੱਦਾਂ ਜਸਟ ਲਾਈਕ ਪ੍ਰੀਫਾਈਂਡ ਰੀਫਾਈਨਡ ਔਇਲ ਕੋਇਆ ਤੇ ਸੁੱਕਾ ਦੁੱਧ ਜਿਹਨੂੰ ਆਪਾਂ ਕਹਿੰਦੇ ਆ ਤੇ ਦੁੱਧ ਦੇ ਬਣਾਉਣ ਵਾਲੇ ਜਿਹੜੇ ਪ੍ਰੋਡਕਟਸ ਆ ਰਾਮਟੀਰੀਅਲ ਉਹ ਸਾਰਾ ਉਹਨੇ ਆਪਣਾ ਇੱਕ ਦਿੜਬਾ ਕੋਰੀਆਂ ਰੋਡ ਦੇ ਉੱਤੇ ਹਰੀਓਮ ਆਈਸ ਫੈਕਟਰੀ ਦੇ ਵਿੱਚ ਰੱਖਿਆ ਹੋਇਆ ਸੀ ਤੇ ਅੱਜ ਅਸੀਂ ਜਦੋਂ ਉਹਨੂੰ ਖੁਲਾ ਕੇ ਦੇਖਿਆ ਤਾਂ ਇੱਥੇ ਤੋਂ ਸਾਨੂੰ ਤਕਰੀਬਨ 278 ਟੀਨ ਰਿਫਾਈਨਡ ਦੇ ਮਿਲੇ ਆ 70 ਟੀਨ ਖਾਲੀ ਮਿਲੇ ਆ ਉਹਦੇ ਨਾਲ ਤੇ ਸਕਿਮਨ ਮਿਲਕ ਪਾਊਡਰ ਦੇ ਜੁੜੇ ਨੇ ਸਾਡੇ ਕੋਲ 13 ਪੈਕੇਟ ਉਹਦੀ ਐਪ ਦੀ سپورਟ ਪਈ ਸੀ ਤੇ ਇੱਕ ਜਿਹੜਾ ਸੀ ਸੋਰੀਡੋਲ ਹੁੰਦਾ ਜਿਹੜਾ ਕਿ ਦੁੱਧ ਬਣਾਉਣ ਦੇ ਵਿੱਚ ਹੈਲਪਫੁਲ ਹੁੰਦਾ ਉਹ ਸਾਨੂੰ ਇਥੋਂ 100 ਲੀਟਰ ਦੇ ਕਰੀਬ ਉਹ ਮਿਲਿਆ ਤੇ ਅਸੀਂ ਸਾਰੀਆਂ ਇਹਨਾਂ ਚੀਜ਼ਾਂ ਦੇ ਸੈਂਪਲ ਲੈ ਕੇ ਖਰਬ ਲੈਬ ਦੇ ਵਿੱਚ ਕੱਲ ਸਵੇਰੇ ਚਲੇ ਜਾਣਗੇ ਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕਰਾਂਗੇ ਲਿਖਿਆ ਜਾਵੇ ਇਹ ਜਿਹੜੀ ਵਿਅਕਤੀ ਨਹੀਂ ਸਰ ਪਹਿਲਾਂ ਵੀ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਜੀ ਜਾਂ ਕੁਝ ਤੁਹਾਡੇ ਨੌਲੇਜ ਹੋਵੇ ਹਾਂ ਇਹ ਮੈਂ ਤਾਂ ਪਹਿਲਾਂ ਵੀ ਅਸੀਂ ਇੱਕ ਵਾਰੀ ਪਹਿਲਾਂ ਵੀ ਸੈਂਪਲ ਭਰਿਆ ਸੀ ਉਹ ਵੀ ਕੇਸ ਚੱਲ ਰਿਹਾ ਪਰ ਸਾਡੇ ਕੋਲ ਰਿਪੀਟਡਲੀ ਕੰਪਲੇਂਟਸ ਬਹੁਤ ਆ ਰਹੀਆਂ ਸੀ ਕਿ ਇਹ ਜਿਹੜੇ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਮਲਫ ਚੱਲ ਰਹੀ ਹੈ। ਕੀ ਵੱਡੇ ਪੱਧਰ ਤੇ ਜਵੇਂ ਹਾਂ ਇਹਦੇ ਵਿੱਚ ਸਾਡੇ ਕੋਲ ਜਿਹੜੇ ਰਿਪੀਟਡਲੀ ਕੰਪਲੇਂਟਸ ਸਾਰੇ ਅਸੀਂ ਉਹ ਇਹੀ ਸੀ ਕਿ ਲਾਰਜ ਸਕੇਲ ਦੇ ਉੱਤੇ ਇੱਥੇ ਕੰਮ ਹੋ ਰਿਹਾ। ਜੋ-ਜੋ ਸਰ ਇਹ ਪ੍ਰੋਡਕਟ ਤੁਹਾਡੇ ਵੱਲੋਂ ਜਿਹੜੇਗੇ ਹੁਣ ਰਿਕਵਰ ਕੀਤੇ ਗਏ ਨੇ ਕਿੰਨਾ ਨੁਕਸਾਨ ਜਿਹੜਾ ਤੁਹਾਨੂੰ ਮੰਦੀ ਦੀਆਂ ਚੀਜ਼ਾਂ ਦਾ ਜੀ। ਦੇਖੋ ਇਹ ਜਿਹੜਾ ਇਹ ਸਾਰਾ ਪਨੀਰ ਦੁੱਧ ਜੇ ਸਾਰਾ ਜਿਹੜਾ ਮਟੀਰੀਅਲ ਅਸੀਂ ਰਿਕਵਰ ਕੀਤਾ ਇਹ ਤੋਂ ਜੇ ਤਿਆਰ ਹੋ ਕੇ ਕੋਈ ਵੀ ਖਾਂਦਾ ਹੈ ਤਾਂ ਬਲੱਡ ਪ੍ਰੈਸ਼ਰ ਕੋਲੇਸਟ੍ਰੋਲ ਦਾ ਵਧਣਾ 슈ਗਰ ਇਹ ਸਾਰੀਆਂ ਕੈਂਸਰ ਦੇ ਤੱਕ ਦੀਆਂ ਬਿਮਾਰੀਆਂ ਨੂੰ ਨਿਯੋਤਾਂ ਦਿੰਦੇ ਆ ਸੀ ਬਟ ਪਹਿਲਾਂ ਇਹ ਬਿਮਾਰੀਆਂ ਬਿਲਕੁਲ ਨਹੀਂ ਹੁੰਦੀਆਂ ਸੀ ਹੁਣ ਹਰ ਬੰਦਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਾਲ 슈ਗਰ ਦੀ ਬਿਮਾਰੀ ਨਾਲ ਤੇ ਜਿੰਨੀਆਂ ਵੀ ਹਾਰਟ ਦੀਆਂ ਡਿਜ਼ੀਜ਼ ਨੇ ਸਾਰੀਆਂ ਉਹ ਸਾਰੀ ਇਹਨਾਂ ਚੀਜ਼ਾਂ ਦੀ ਹੀ ਦੇਣਾ ਇਸਰ ਜਿਹੜੇ ਪ੍ਰੋਡਕਟ ਤਿਆਰ ਕਰਦੇ ਸੀ ਇਸ ਤੋਂ ਜੀ ਕਿੱਥੇ ਕਿੱਥੇ ਗਏ ਜਾ ਕੇ ਵੇਚਦੇ ਸੀ ਕੁਝ ਪੁੱਛ ਕੇ ਚ ਪਤਾ ਲੱਗਈ ਨਹੀਂ ਉਹ ਸਾਨੂੰ ਆਪ ਹੁਣ ਮਿਲੇ ਨਹੀਂ বারবার ফোন ਵੀ ਕੀਤਾ ফোন ਕਿਉਂ ਨਹੀਂ ਆਏ ਪਰ ਇਹ ਵੀ ਅਲੱਗ-ਅਲੱਗ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਜਾ ਰਿਹਾ ਹੈ ਸਾਰਾ ਸੋਨਾ ਇਹ ਸਰ ਜਿਨ੍ਹਾਂ ਦੀ ਪ੍ਰਾਪਰਟੀ ਹੈਗੀ ਹੈ ਜੀ ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਹੋਊਗੀ ਜੀ ਹਾਂ ਜਿੰਨਾਂ ਦੀ ਪ੍ਰਾਪਰਟੀ ਹੈ ਉਹਨਾਂ ਪ੍ਰਾਪਰ ਉਹਨਾਂ ਇਹਨਾਂ ਨੂੰ ਕਿਰਾਏ ਦਿੱਤੀ ਹੋਈ ਆ ਉਹ ਅਸੀਂ ਉਹਨੂੰ ਕਿਰਾਏ ਦਾ ਨਾਮ ਵੀ ਲੈ ਲਿਆ ਤੇ ਅਸੀਂ ਉਹਨਾਂ ਦਾ ਨਾਮ ਵੀ ਵਿੱਚ ਲਿਖ ਲਿਆ